ਪੰਜਾਬ ਦੇ ਸਾਬਕਾ ਮੁੱਖ ਮੰਤਰੀ captain amrinder singh, ਜਿਨ੍ਹਾਂ ਨੂੰ Congress ਦੀ ਯਾਦ ਆਈ ਹੈ ਔਰ BJP ਤੋਂ ਕੀ ਉਹਨਾਂ ਦਾ ਮੋਹ ਭੰਗ ਹੋ ਗਿਆ? ਕਿ BJP ਦੇ ਵਿੱਚ ਪੁੱਛ ਪੜਤਾਲ ਨਹੀਂ ਹੈ? ਕਿਉਂ Congress ਨੂੰ ਇਸ ਵੇਲੇ ਉਹਨਾਂ ਨੇ ਯਾਦ ਕੀਤਾ ਔਰ Congress ਦੇ ਵਿੱਚ ਕਿਵੇਂ ਮੀਟਿੰਗ ਹੁੰਦੀ ਸੀ ਹਾਈ ਕਮਾਨ ਦੇ ਨਾਲ, ਉਸ ਦਾ ਵੀ ਜ਼ਿਕਰ ਕੀਤਾ। ਅੰਦਰਲੀ ਗੱਲ ਦੱਸਾਂਗੇ ਕਿ ਆਖਿਰਕਾਰ captain amrinder singh ਨੇ ਚੋਣਾਂ ਤੋਂ ਪਹਿਲਾਂ ਇਹ ਬਿਆਨ ਕਿਉਂ ਦਿੱਤਾ। ਉਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਆ ਜਿਹੜਾ ਉਹ ਜ਼ਰੂਰ ਕਰੋ। ਮੇਰੇ ਨਾਲ ਮੌਜੂਦ ਨੇ Pankaj Kapahi. ਪੰਕਜ, ਕਿਵੇਂ ਦੇਖਿਆ ਜਾਵੇ ਇਸ ਪੂਰੇ ਮਾਹੌਲ ਨੂੰ? ਚੋਣਾਂ ਕੱਲ੍ਹ ਨੂੰ ਨੇ ਔਰ captain ਦੇ ਵੱਲੋਂ ਇਸ ਤਰੀਕੇ ਦੇ ਬਿਆਨ, ਕਿ ਭਾਜਪਾ ਤੋਂ ਮੋਹ ਭੰਗ ਹੋ ਗਿਆ?
ਅ ਦੇਖੋ, captain amrinder singh ਦਾ ਸ਼ੁਰੂਆਤੀ ਦੌਰ ਦੇਖਿਆ ਜਾਵੇ ਤਾਂ ਇਹ BJP ਤੋਂ ਇਹਨਾਂ ਨੇ ਸ਼ੁਰੂਆਤ ਕੀਤੀ ਸੀ। ਇਹਨਾਂ ਦੇ ਮਾਤਾ ਜਿਹੜਾ ਉਸ ਵੇਲੇ ਭਾਰਤੀ ਜਨਤਾ ਸੰਘ ਉਸ ਦੇ ਜਿਹੜੇ ਮੈਂਬਰ ਪਾਰਲੀਮੈਂਟ ਰਹੇ ਸੀ। Congress ਪਹਿਲਾਂ ਵੀ ਛੱਡੀ, AKALIDAL 'ਚ ਸ਼ਾਮਲ ਹੋਏ, ਆਪਣੀ ਪਾਰਟੀ ਬਣਾਈ, ਫਿਰ Congress 'ਚ ਆਏ, ਫਿਰ Congress ਤੋਂ ਦੋ ਵਾਰ ਸੀਐਮ ਰਹਿ ਚੁੱਕੇ ਨੇ, ਦੋ ਹਜ਼ਾਰ ਦੋ ਦੇ ਵਿੱਚ ਵੀ ਔਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ। ਜਦੋਂ ਇਹ ਪਤਾ ਲੱਗਾ ਕਿ ਹੁਣ ਪਾਰਟੀ ਨੇ ਇਹ ਤੈਅ ਕਰ ਲਿਆ ਕਿ captain amrinder singh ਨੂੰ ਸੀਐਮ ਅਹੁਦੇ ਤੋਂ ਹਟਾਉਣਾ ਹੈ, ਤਾਂ ਉਸ ਵੇਲੇ ਪਾਰਟੀ ਆਲਾ ਕਮਾਨ ਤੋਂ ਖਫਾ ਹੋ ਗਏ ਸੀ, ਨਾਰਾਜ਼ ਹੋ ਗਏ ਸੀ, ਕਿਉਂਕਿ SONIA GANDHI ਦੇ ਨਾਲ ਡਾਇਰੈਕਟ ਗੱਲਬਾਤ ਜਿਹੜੀ ਹੈ ਉਹ captain amrinder singh ਦੀ ਰਹੀ ਹੈ। ਇੱਕ ਪਰਿਵਾਰਿਕ ਰਿਸ਼ਤੇ ਜਿਹੜੇ ਹੈ ਉਹ Congress ਦੇ ਨਾਲ ਰਹੇ ਨੇ। ਰਾਜੀਵ ਗਾਂਧੀ ਉਹਨਾਂ ਦੇ ਸਕੂਲ ਦੇ ਵਿੱਚ ਜੂਨੀਅਰ ਵੀ ਰਹੇ ਨੇ ਔਰ ਰਾਜੀਵ ਗਾਂਧੀ ਦੇ ਨਾਲ ਉਹਨਾਂ ਦੀ ਨੇੜਤਾ, ਦੋਸਤੀ ਜਗ ਜ਼ਾਹਰ ਹੈ। ਇੰਦਰਾ ਗਾਂਧੀ ਦੇ ਨਾਲ ਵੀ ਜਿਹੜੀ ਹੈ ਉਹਨਾਂ ਦੀ ਸਿੱਧੀ ਗੱਲਬਾਤ ਜਿਹੜੀ ਉਹ ਰਹੀ ਹੈ। Congress ਤੇ BJP ਦਾ ਜਿਹੜਾ CULTURE ਹੈ ਉਹ ਟੋਟਲੀ ਡਿਫਰੈਂਟ ਹੈ। Congress ਦੇ ਜਿਹੜੇ ਲੀਡਰ, ਸਿਰਫ captain amrinder singh ਹੀ ਨਹੀਂ, ਜਿਹੜੇ Congress ਦੇ ਲੀਡਰ ਹੋਰ ਵੀ BJP 'ਚ ਸ਼ਿਫਟ ਹੋਏ ਪਿਛਲੇ ਸਾਲਾਂ ਦੇ ਵਿੱਚ, Congress ਤੋਂ BJP ਦੇ ਵਿੱਚ, ਉਹ ਕੰਫਰਟੇਬਲ ਨਹੀਂ ਹੈ।
Congress ਤੋਂ BJP ਦੇ ਵਿੱਚ,
SUNIL JAKHAR ਵੀ ਕੰਫਰਟੇਬਲ ਨਹੀਂ ਹੈ, ਕਿਉਂਕਿ ਜਿਹੜਾ Congress ਦਾ CULTURE ਹੈ ਉਹ Congress ਦਾ CULTURE ਹੈ ਕਿ ਛੋਟੀਆਂ-ਛੋਟੀਆਂ ਮੀਟਿੰਗਾਂ ਨਹੀਂ ਕੀਤੀਆਂ ਜਾਂਦੀਆਂ, ਇੱਕ ਲੀਡਰ ਬੇਸ ਪਾਰਟੀ ਰਹਿੰਦੀ ਹੈ। ਜਿਵੇਂ SUNIL JAKHAR ਲੀਡਰ ਨੇ, captain amrinder singh ਲੀਡਰ ਨੇ, ਇਦਾਂ ਹੀ ਹਰੇਕ ਸਟੇਟ ਦੇ ਵਿੱਚ ਇਹ ਲੀਡਰ CULTURE ਜਿਹੜਾ ਉਹ ਰਿਹਾ ਵਾ ਔਰ ਜ਼ਿਆਦਾ ਬੈਠਕਾਂ ਜਾਂ ਜ਼ਿਆਦਾ ਮਿਹਨਤ ਨਹੀਂ ਕੀਤੀ ਜਾਂਦੀ। BJP ਦਾ CULTURE ਟੋਟਲੀ ਡਿਫਰੈਂਟ ਹੈ। BJP ਲੀਡਰ ਬੇਸ ਪਾਰਟੀ ਨਹੀਂ ਹੈ, BJP ਕਾਡਰ ਬਣਾਉਣਾ ਚਾਹੁੰਦੀ ਹੈ। ਪੰਜਾਬ 'ਚ ਚਾਹੇ ਕਾਡਰ ਨਹੀਂ ਬਣਿਆ, ਬਾਕੀ ਸੂਬਿਆਂ 'ਚ ਕਾਡਰ ਬਣਿਆ ਔਰ ਅਮਿਤ ਸ਼ਾਹ ਵਰਗੇ ਵੀ ਜਿਹੜੇ ਲੀਡਰ ਨੇ ਉਹ ਛੋਟੀਆਂ-ਛੋਟੀਆਂ ਮੀਟਿੰਗਾਂ 'ਚ ਸ਼ਾਮਲ ਹੁੰਦੇ ਨੇ, ਛੋਟੇ-ਛੋਟੇ ਇਲੈਕਸ਼ਨਾਂ ਦੀ ਟਿਕਟਾਂ ਦੇ ਵਿੱਚ ਵੀ ਸ਼ਾਮਲ ਹੁੰਦੇ ਨੇ। ਅਮਿਤ ਸ਼ਾਹ, ਜੇਪੀ ਨੱਡਾ ਇੰਨੀ ਡੈਪਥ ਵਿੱਚ ਜਾਂਦੇ ਨੇ। ਮੈਨੂੰ ਯਾਦ ਹੈ ਕਿ ਦਿੱਲੀ ਦੇ ਵਿੱਚ ਜਦੋਂ ਇਲੈਕਸ਼ਨ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਚਾਹੇ ਪੰਜਾਹ ਲੋਕ ਹੋਣ, ਸੌ ਲੋਕ ਹੋਣ, ਅਮਿਤ ਸ਼ਾਹ ਉੱਥੇ ਵੀ ਬੈਠਕਾਂ ਕਰਨ ਚਲੇ ਜਾਂਦੇ ਸੀਗੇ, ਮੀਟਿੰਗਾਂ ਕਰਨ ਚਲੇ ਜਾਂਦੇ ਸੀ। ਜੇਪੀ ਨੱਡਾ ਵੀ ਇਸੇ ਤਰੀਕੇ ਨਾਲ ਚਲੇ ਜਾਂਦੇ ਸੀ। ਪੰਜਾਬ 'ਚ ਵੀ ਇਹੀ CULTURE ਹੈ।
ਅਗਰ SUNIL JAKHAR ਪ੍ਰਧਾਨ ਨੇ ਤੇ ਉਹਨਾਂ ਨੂੰ ਪੰਨਾ ਪ੍ਰਮੁੱਖ, ਪੰਨਾ ਦੀਆਂ ਬੈਠਕਾਂ 'ਚ ਵੀ ਸ਼ਾਮਲ ਹੋਣਾ ਪਏਗਾ, ਜਿਹੜਾ ਕਾਂਗਰਸ ਦੇ CULTURE 'ਚ ਨਹੀਂ ਹੈ, ਇਹ ਰੰਗ ਨਹੀਂ ਹੈ।
ਖਾਸ ਕਰਕੇ ਵੱਡੇ ਲੀਡਰ ਉੱਥੇ ਨਹੀਂ ਸੀ ਜਾਂਦੇ, ਛੋਟੇ ਮੀਟਿੰਗਾਂ ਦੇ ਵਿੱਚ।
ਉਹ ਉਹ ਨਹੀਂ ਜਾਂਦੇ। ਹੁਣ captain amrinder singh ਦੀ ਨਾਰਾਜ਼ਗੀ ਜਾਂ captain amrinder singh ਦਾ ਜਿਹੜਾ ਮੋਹ ਭੰਗ ਹੋਇਆ, ਉਹ ਕਿਉਂ ਹੋਇਆ? ਉਹ ਇਸ ਕਰਕੇ ਮੋਹ ਭੰਗ ਹੋਣ ਦਾ ਜ਼ਿਕਰ ਹੋ ਰਿਹਾ ਹੈ ਕਿਉਂਕਿ captain amrinder singh ਨੇ ਇੰਟਰਵਿਊ ਦਿੱਤਾ, ਉਹਨਾਂ ਨੇ ਦੋ ਤਿੰਨ ਬੜੀਆਂ ਅਹਿਮ ਗੱਲਾਂ ਕਹੀਆਂ। ਉਹਨਾਂ ਨੇ ਕਿਹਾ ਕਿ ਜਦੋਂ ਮੈਂ ਦਿੱਲੀ ਜਾਂਦਾ ਸੀ, ਕਾਂਗਰਸ ਦੇ ਵਿੱਚ ਸੀ, ਤਾਂ ਇੱਕ ਸੁਨੇਹਾ ਲਾਉਂਦਾ ਸੀ ਕਿ captain amrinder singh ਦਿੱਲੀ ਆਏ ਨੇ, ਕੀ ਕਾਂਗਰਸ ਦੇ ਪ੍ਰਧਾਨ ਮਿਲ ਸਕਦੇ ਨੇ? ਤਾਂ ਉਹ ਕਹਿੰਦੇ ਕਿ ਪਰਿਵਾਰਕ ਮਾਹੌਲ ਇਦਾਂ ਦਾ ਸੀਗਾ ਕਿ ਜੇ ਮੈਂ ਦਿੱਲੀ ਚਲਾ ਗਿਆ ਬਿਨਾਂ ਦੱਸੇ, ਬਿਨਾਂ ਮੀਟਿੰਗ ਤੋਂ, ਤਾਂ SONIA GANDHI ਦੇ ਦਰਵਾਜ਼ੇ ਖੁੱਲੇ ਹੁੰਦੇ ਸੀ। ਉਹ ਕਹਿੰਦੇ ਸੀ captain ਸਾਹਿਬ ਆਏ ਨੇ, ਆਓ ਬੈਠੋ, ਲੰਚ ਕਰੀਏ, ਚਾਹ ਪੀਏ, ਬੈਠੀਏ, ਗੱਲਬਾਤ ਕਰੀਏ, ਬਿਨਾਂ ਟਾਈਮ ਲਏ।
ਬਿਨਾਂ ਟਾਈਮ ਲਏ।
ਕਹਿੰਦੇ BJP 'ਚ ਇਹ CULTURE ਨਹੀਂ ਹੈ, BJP 'ਚ ਪੁੱਛਿਆ ਨਹੀਂ ਜਾਂਦਾ। ਕਹਿੰਦੇ ਪਟਿਆਲਾ 'ਚ ਹੀ ਨਹੀਂ ਪੁੱਛਿਆ ਗਿਆ, ਪਟਿਆਲਾ ਤਾਂ captain amrinder singh ਦੀ ਜੱਦੀ ਸੀਟ ਹੈ, ਗੜ੍ਹ ਹੈ, ਕਿ ਉੱਥੇ ਇਲੈਕਸ਼ਨ ਕਿਹਨੂੰ ਲੜਾਣੀ ਚਾਹੀਦੀ ਹੈ, ਕਿਵੇਂ ਕੈਂਪੇਨ ਕਰਨੀ ਚਾਹੀਦੀ ਹੈ, ਕੀ ਕੁਝ ਕਰਨਾ ਚਾਹੀਦਾ ਹੈ, ਨਹੀਂ ਪੁੱਛਿਆ ਗਿਆ।
ਗੜ੍ਹ ਉਹਨਾਂ ਦਾ।
ਕਹਿੰਦੇ ਕਿ ਮੈਂ ਜੇ ਦਿੱਲੀ ਚਲੇ ਵੀ ਜਾਵਾਂ ਤਾਂ ਉੱਥੇ ਮੁਲਾਕਾਤ ਕਰਨੀ ਬੇਹੱਦ ਔਖੀ ਹੁੰਦੀ ਹੈ ਪ੍ਰਾਈਮ ਮਿਨਿਸਟਰ ਨੂੰ, ਜੇਪੀ ਨੱਡਾ ਨੂੰ, ਅਮਿਤ ਸ਼ਾਹ ਨੂੰ। ਜੇਪੀ ਨੱਡਾ, ਅਮਿਤ ਸ਼ਾਹ ਪਾਵਰਫੁਲ ਨੇ, ਪ੍ਰਾਈਮ ਮਿਨਿਸਟਰ ਪਾਵਰਫੁਲ ਨੇ, ਤਿੰਨ ਤਿੰਨ ਚਿਹਰੇ ਨੇ।
captain ਦੀ ਰੇਂਜ ਤੋਂ ਬਾਹਰ ਨੇ ਉਹ, ਉਹਨਾਂ ਨੂੰ ਮਿਲਦੇ ਨਹੀਂ।
captain ਪਹੁੰਚ ਤਾਂ ਜਾਂਦੇ ਨੇ, ਲੇਕਿਨ ਜਿਹੜਾ ਇੱਕ ਸੌਖੇ ਤਰੀਕੇ ਨਾਲ ਮਿਲਣਾ, ਕਿਉਂਕਿ ਜੇਪੀ ਨੱਡਾ ਨਾਲ ਵੀ ਮੁਲਾਕਾਤਾਂ ਹੋਈਆਂ, ਪ੍ਰਾਈਮ ਮਿਨਿਸਟਰ ਨਾਲ ਵੀ ਮੁਲਾਕਾਤਾਂ ਹੋਈਆਂ, captain amrinder singh ਦੀਆਂ ਅਮਿਤ ਸ਼ਾਹ ਨਾਲ ਵੀ ਹੋਈਆਂ, ਲੇਕਿਨ ਜਿਹੜੀਆਂ ਗੱਲਾਂ ਕਹੀਆਂ ਗਈਆਂ, ਪਹਿਲੀ ਗੱਲ ਕੀ ਕਹਿ ਰਹੇ ਨੇ? ਉਹ ਕਹਿ ਰਹੇ ਨੇ ਕਿ ਪੰਜਾਬ 'ਚ BJP ਦੇ ਪੈਰ ਨਹੀਂ ਲੱਗਣੇ AKALIDAL ਤੋਂ ਕਹਿੰਦੇ ਕਿ AKALIDAL ਤੇ BJP ਮਿਲ ਕੇ ਸਰਕਾਰ ਬਣਾ ਸਕਦੀ ਹੈ, BJP ਇਕੱਲੇ ਨਹੀਂ ਬਣਾਏਗੀ ਸਰਕਾਰ, ਨਾ ਹੀ ਬਣਨੀ ਹੈ।
AKALIDAL ਤੋਂ ਬਿਨਾਂ।
ਉਹ ਕਹਿੰਦੇ ਕਿ ਜੋ ਜਿੰਨਾ ਮਰਜ਼ੀ BJP ਜ਼ੋਰ ਲਾ ਲੇ, AKALIDAL ਤੋਂ ਬਿਨਾ ਸਰਕਾਰ ਨਹੀਂ ਬਣਨੀ।
ਕਹਿੰਦੇ
ਇਹ captain amrinder singh ਕਹਿ ਰਹੇ ਨੇ। ਇਹ ਹਾਈ ਕਮਾਨ ਨੂੰ ਕਈ ਵਾਰ ਗੱਲ ਕਹੀ, ਲੋਕ ਸਭਾ ਤੋਂ ਪਹਿਲਾਂ ਇਹ ਫਾਰਮੂਲਾ ਵੀ ਦਿੱਤਾ, ਲੇਕਿਨ BJP ਨੇ ਗੱਲ ਮੰਨੀ ਨਹੀਂ।
ਹਾਲਾਂਕਿ captain ਦੇ ਇਸ ਬਿਆਨ ਤੋਂ ਬਾਅਦ ਕਈ ਲੀਡਰ ਖਫਾ ਹੋ ਜਾਂਦੇ ਆ।
ਖਫਾ ਹੋ ਜਾਂਦੇ, ਉਹ ਸਿੱਧੇ ਕਹਿ ਰਹੇ ਨੇ। ਅਸ਼ਵਨੀ ਸ਼ਰਮਾ ਜਿਹੜੇ ਇਸ ਵੇਲੇ ਪ੍ਰਧਾਨ ਨੇ, SUNIL JAKHAR ਤਾਂ ਹਮਾਇਤ ਕਰਦੇ ਨੇ, ਲੇਕਿਨ ਅਸ਼ਵਨੀ ਸ਼ਰਮਾ ਸਿੱਧੇ ਕਹਿੰਦੇ ਨੇ ਕਿ ਇੱਕ ਸੌ ਸਤਾਰਾਂ ਦੀ ਇੱਕ ਸੌ ਸਤਾਰਾਂ ਸੀਟਾਂ ਤੇ ਇਲੈਕਸ਼ਨ BJP ਇਕੱਲੀ ਲੜੇਗੀ। ਇਸੇ ਤਰੀਕੇ ਨਾਲ ਹੋਰ BJP ਦੇ ਲੀਡਰ ਕਹਿ ਰਹੇ ਨੇ, ਕਹਿੰਦੇ ਨੇ ਕਿ captain amrinder singh ਦੇ ਨਿੱਜੀ ਬਿਆਨ ਨੇ, ਇਹ ਪੱਲਾ ਹੀ ਝਾੜ ਦਿੰਦੀ ਹੈ ਪਾਰਟੀ, ਪਾਰਟੀ ਨਾਲ ਜੋੜ ਕੇ ਨਾ ਦੇਖਿਆ ਜਾਵੇ।
ਪਾਰਟੀ ਨਾਲ ਜੋੜ ਕੇ ਨਾ
captain amrinder singh ਦਾ ਇੱਕ ਕੋਰਾ ਸੀ। ਪੰਜਾਬ 'ਚ ਕੀ ਸੀ? ਪੰਜਾਬ 'ਚ ਸੀ ਬਾਦਲ ਪਰਿਵਾਰ ਜਾਂ captain ਪਰਿਵਾਰ। ਜਾਂ ਤਾਂ ਬਾਦਲ ਸਰਕਾਰ ਆਏਗੀ ਜਾਂ captain ਅਮਰਿੰਦਰ ਸਰਕਾਰ ਆਏਗੀ ਪਿਛਲੇ ਵੀਹ ਪੱਚੀ ਸਾਲਾਂ 'ਚ ਅਗਰ ਦੇਖਿਆ ਜਾਵੇ ਤਾਂ। ਹੁਣ ਉਹ ਔਰਾ ਖਤਮ ਹੋਇਆ। captain amrinder singh ਦੀ ਨਾਰਾਜ਼ਗੀ ਦੀ ਵਜ੍ਹਾ ਇਹ ਵੀ ਹੋ ਸਕਦੀ, ਦੋ ਤਿੰਨ ਵਜ੍ਹਾ ਨੇ। ਇੱਕ ਤਾਂ ਪਟਿਆਲੇ 'ਚ ਕੀ ਸਮੀਕਰਨ ਨੇ ਉਹ ਨਹੀਂ ਪੁੱਛਿਆ ਜਾਂਦਾ, ਕਿਉਂਕਿ ਪਟਿਆਲੇ 'ਚ ਇਲੈਕਸ਼ਨ ਉਹਨਾਂ ਦੀ ਬੇਟੀ ਨੇ ਲੜਨੀ ਹੈ। ਦੋ ਹਜ਼ਾਰ ਸਤਾਈ 'ਚ ਬੇਟੀ ਲੜੇਗੀ, ਉਹਨਾਂ ਦੀ ਜਿਹੜੀ ਵਾਈਫ ਇਲੈਕਸ਼ਨ ਨਹੀਂ ਲੜਨਗੇ। ਲੋਕ ਸਭਾ ਦੇ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜਦੇ ਆ, ਵਿਧਾਨ ਸਭਾ ਦੀ ਤਿਆਰੀ ਬੇਟੀ ਕਰ ਰਹੇ ਜਯਾ ਇੰਦਰ ਕੌਰ।
ਦੂ ਦੂਸਰੀ ਨਾਰਾਜ਼ਗੀ ਦੀ ਵਜ੍ਹਾ ਇਹ ਹੈ ਕਿ ਜਿਹੜਾ ਫਾਰਮੂਲਾ captain amrinder singh B J P ਨੂੰ ਦੇ ਰਹੇ ਪੰਜਾਬ ਵਾਸਤੇ, ਉਹ ਮੰਨਿਆ ਨਹੀਂ ਜਾ ਰਿਹਾ। ਉਹ BJP ਪਰਵਾਹ ਹੀ ਨਹੀਂ ਕਰ ਰਹੀ, ਪੁੱਛ ਹੀ ਨਹੀਂ ਰਹੀ।
ਉਹ AKALIDAL ਵਾਲਾ
ਸਾਰੇ ਹੀ, ਸਿਰਫ ਇਹੀ ਫਾਰਮੂਲਾ ਨਹੀਂ, ਹੋਰ ਵੀ ਕਿ ਕਿਹੜੇ ਕਿਹੜੇ ਮੁੱਦੇ, ਕਿਵੇਂ ਕਿਵੇਂ ਮੁੱਦੇ ਚੁੱਕਣੇ ਚਾਹੀਦੇ ਹੈ। ਇਸ ਕਰਕੇ ਕਾਂਗਰਸ ਦੀ ਯਾਦ ਆਉਣ ਲੱਗ ਪਈ ਜਾਂ ਇਹ ਕਿਹਾ ਜਾਣ ਲੱਗ ਪਿਆ ਕਿ ਕਾਂਗਰਸ ਦੇ ਵਿੱਚ ਜੋ ਮਾਹੌਲ ਸੀ, ਉਹ BJP ਦੇ ਵਿੱਚ ਮਾਹੌਲ ਨਹੀਂ ਹੈ।
CAPTAIN ਚਾਹੁੰਦੇ ਨੇ ਕਿ ਜਿਵੇਂ ਕਾਂਗਰਸ ਦੇ ਵਿੱਚ ਸੀ, ਉਸ ਤਰੀਕੇ ਨਾਲ ਹੀ BJP ਦੇ ਵਿੱਚ ਹੋਵੇ।
ਦੇਖੋ, ਉਹ ਹੋਣਾ ਨਹੀਂ, ਉਹ ਹੋਣਾ ਨਹੀਂ। CAPTAIN ਦਾ ਇੱਕ ਔਰਾ ਸੀ, ਸਮਾਂ ਸੀ, ਉਹ ਔਰਾ ਖਤਮ ਹੁੰਦਾ ਹੋਇਆ ਨਜ਼ਰ ਆਇਆ ਵਾ ਪਿਛਲੇ ਸਮੇਂ ਦੇ ਦੌਰਾਨ। ਦੂਸਰੀ ਗੱਲ ਇਹ ਵੀ ਹਰੇਕ ਪਾਰਟੀ ਦਾ ਆਪਣਾ ਸਟਾਈਲ ਡਿਫਰੈਂਟ ਹੁੰਦਾ, ਵੱਖਰਾ ਵੱਖਰੇ ਸਟਾਈਲ ਦੇ ਵਿੱਚ BJP BJP ਪੰਜਾਬ 'ਚ ਕਾਮਯਾਬ ਨਹੀਂ ਹੈ, ਲੇਕਿਨ ਦੇਸ਼ ਦੀ ਸਭ ਤੋਂ ਪਾਵਰਫੁਲ ਪਾਰਟੀ ਹੈ।
ਬਿਲਕੁਲ।
ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਸੱਤਾ 'ਚ ਨੇ, ਸੈਂਟਰ ਦੇ ਵਿੱਚ ਕਈ ਸੂਬੇ ਦੀਆਂ ਸਰਕਾਰਾਂ ਬਣਾਈਆਂ ਨੇ, ਉਹ ਆਪਣੇ ਹਿਸਾਬ ਨਾਲ ਚੱਲਦੀਆਂ, ਉਹ ਪਰਵਾਹ ਨਹੀਂ ਕਰਦੇ। ਸਿਰਫ ਪੰਜਾਬ 'ਚ ਹੀ ਨਹੀਂ, ਬਾਕੀ ਸੂਬਿਆਂ 'ਚ ਵੀ ਦੇਖ ਲਓ, ਜਿਹੜੇ ਚਾਹੇ ਕਈ ਸਾਰੇ ਅਜਿਹੇ ਵੱਡੇ ਲੀਡਰ ਆਏ ਨੇ, ਉਹਨਾਂ ਨੇ ਉਹਨਾਂ ਦੀ ਪਰਵਾਹ ਨਹੀਂ ਕੀਤੀ।
ਸ਼ਾਇਦ ਪੰਕਜ ਇਹ ਲੀਡਰ ਚਾਹੁੰਦੇ ਹੋਣ ਕਿ ਪੰਜਾਬ ਨੂੰ ਕਿਸੇ ਹੋਰ ਨਜ਼ਰੀਏ ਦੇ ਨਾਲ ਦੇਖਣਾ ਪਏਗਾ।
ਦੇਖੋ, ਅੰਦਰਲੀ ਗੱਲ ਇੱਕ ਹੋਰ ਦੱਸਾਂ, ਬੜੀ ਵਾਰ ਇੱਕ ਚਰਚਾ ਚੱਲੀ ਕਿ captain amrinder singh ਨੂੰ ਰਾਜਪਾਲ ਲਗਾ ਦਿੱਤਾ ਜਾਏਗਾ। captain amrinder singh ਦਾ ਕਿੱਡਾ ਵੱਡਾ ਔਰਾ ਹੈ, ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਦੋ ਵਾਰ ਸੀਐਮ ਰਹਿ ਚੁੱਕੇ ਨੇ। ਜਾਂ ਤਾਂ ਉਹਨਾਂ ਨੂੰ ਲੱਗਦਾ ਸੀ ਕਿ ਲੋਕ ਸਭਾ ਤੇ ਇਲੈਕਸ਼ਨ ਦੇ ਵਿੱਚ ਤਾਂ ਨਹੀਂ ਉਹ ਲੜ ਰਹੇ, ਜਾਂ ਤਾਂ ਰਾਜ ਸਭਾ ਦੇ ਜ਼ਰੀਏ ਮੈਂਬਰ ਪਾਰਲੀਮੈਂਟ ਬਣਾ ਕੇ ਕਿਤੇ ਸੈਂਟਰ 'ਚ ਕੋਈ ਵਜ਼ੀਰੀ ਮਿਲ ਜੇ, ਜਿਵੇਂ ਰਵਨੀਤ ਸਿੰਘ ਬਿੱਟੂ ਬਣੇ ਨੇ, ਇਦਾਂ ਹੀ ਕਈ ਹੋਰ ਲੀਡਰ ਬਣੇ ਨੇ, ਜਾਂ ਤਾਂ ਉਹ ਮਿਲ ਜਾਂਦਾ, ਉਹ ਨਹੀਂ ਮਿਲਿਆ। ਰਾਜਪਾਲ ਬਣ ਜਾਂਦੇ, ਉਹ ਨਹੀਂ ਬਣੇ। ਕਈ ਵਾਰ ਬਹੁਤ ਸਾਰੀਆਂ ਚਰਚਾਵਾਂ ਚੱਲੀਆਂ ਬਾਰ-ਬਾਰ ਕਿ ਹਿਮਾਚਲ ਦਾ ਰਾਜਪਾਲ ਲਗਾਇਆ ਜਾ ਸਕਦਾ ਹੈ, ਜੰਮੂ ਕਸ਼ਮੀਰ ਦਾ ਰਾਜਪਾਲ ਲਾਇਆ ਜਾ ਸਕਦਾ ਹੈ, ਫਲਾਣੇ ਸੂਬੇ ਦਾ ਰਾਜਪਾਲ ਲਗਾਇਆ ਜਾ ਸਕਦਾ ਹੈ। ਇਹ ਚਰਚਾ ਕਿ ਕੈਪਟਨ ਅਮਰਿੰਦਰ ਦੇ ਧੜੇ ਨੇ ਚਲਾਈ, ਕਿਹਨੇ ਚਲਾਈ? BJP ਨੇ ਤਾਂ ਨਾ ਤਾਂ ਬਣਾਇਆ ਔਰ ਨਾ ਹੀ ਕਿਹਾ ਕਿ ਅਸੀਂ ਬਣਾ ਰਹੇ ਹਾਂ। ਔਰ ਇਸੇ ਤਰੀਕੇ ਨਾਲ ਇਹ ਕਹਿ ਦਿੱਤਾ ਗਿਆ ਕਿ ਡਿਫੈਂਸ ਮਿਨਿਸਟਰ ਜਾਂ ਸਟੇਟ ਡਿਫੈਂਸ ਮਿਨਿਸਟਰ ਬਣਾਇਆ ਜਾ ਸਕਦਾ ਸੈਂਟਰ ਗਵਰਨਮੈਂਟ ਦੇ ਵਿੱਚ, ਉੱਥੇ ਵੀ BJP ਨੇ ਕਿਨਾਰਾ ਕਰ ਲਿਆ। BJP ਨੇ ਵੀ captain amrinder singh ਨੂੰ ਜੋ ਲੱਗਦਾ ਸੀ ਕਿ ਮਿਲ ਸਕਦਾ ਹੈ, BJP ਨੇ ਉਹ ਚੀਜ਼ਾਂ captain amrinder singh ਜਾਂ ਉਹਨਾਂ ਦੇ ਪਰਿਵਾਰ ਨੂੰ ਨਹੀਂ ਦਿੱਤੀਆਂ। ਕੀ BJP ਨੂੰ ਇਸ ਗੱਲ ਦਾ ਗੁੱਸਾ, ਨਾਰਾਜ਼ਗੀ ਹੈ ਕਿ ਜਿਹੜਾ ਕਿਸਾਨ ਅੰਦੋਲਨ ਹੋਇਆ, ਉਸ ਦੀ ਸ਼ੁਰੂਆਤ captain amrinder singh ਦੀ ਸਰਕਾਰ captain amrinder singh ਵੱਲੋਂ ਕਰਾਈ ਗਈ, ਇਸ ਗੱਲ ਦਾ ਨਾਰਾਜ਼ਗੀ ਜਾਂ ਇਸ ਕਰਕੇ ਜਾਂ ਜਾਂ BJP ਬੜੀ ਕੈਲਕੂਲੇਟਿਵ ਹੈ। BJP ਨੂੰ ਇਹ ਪਤਾ ਹੈ ਕਿ ਇਸ ਲੀਡਰ ਦੇ ਨਾਲ ਇੰਨੀਆਂ ਵੋਟਾਂ ਪੈ ਸਕਦੀਆਂ, ਇੰਨਾ ਇਲਾਕਾ ਜਿੱਤਿਆ ਜਾ ਸਕਦਾ, ਤਾਂ ਉਹਨੂੰ ਪੋਜੀਸ਼ਨ ਦਿੱਤੀ ਜਾਂਦੀ ਹੈ। ਅਸੀਂ ਮੱਧ ਪ੍ਰਦੇਸ਼ 'ਚ ਦੇਖ ਲਓ ਤੁਸੀਂ, ਜੋਤੀਰਾਦਿੱਤਿਆ ਸਿੰਧੀਆ ਨੂੰ ਦਿੱਤੀ ਹੈ, ਬਿਹਾਰ ਦੇ ਵਿੱਚ ਦੇਖ ਲਓ ਚਿਰਾਗ ਪਾਸਵਾਨ ਨੂੰ ਦਿੱਤੀ ਹੈ। ਪੰਜਾਬ 'ਚ BJP ਨੂੰ ਇਹ ਸ਼ਾਇਦ ਲੱਗਦਾ ਹੈ ਕਿ ਜਦੋਂ ਉਹਨਾਂ ਨੇ ਆਪਣੀ ਪਾਰਟੀ ਬਣਾਈ ਤਾਂ ਕੋਈ ਵੀ ਸੀਟ ਜਿੱਤੀ ਨਹੀਂ।
ਹਾਂ ਬਿਲਕੁਲ।
ਜਦੋਂ BJP 'ਚ ਸ਼ਾਮਲ ਹੋ ਗਏ, ਪਟਿਆਲਾ ਵੀ ਹਾਰ ਗਏ। ਤਾਂ BJP ਬੜੀ ਕੈਲਕੂਲੇਟਿਵ ਹੈ। BJP ਨੂੰ ਇਸ ਗੱਲ ਦਾ ਵੀ ਇਲਮ ਹੈ ਕਿ ਜਿਹੜਾ ਔਰਾ ਲੱਗਦਾ ਸੀ ਕਿ captain amrinder singh ਦੇ ਨਾਲ ਫਰਕ ਪਏਗਾ, ਉਹ ਨਹੀਂ ਫਰਕ ਪੈ ਰਿਹਾ ਪੰਜਾਬ 'ਚ। ਇਸ ਕਰਕੇ BJP ਨੇ ਨਾ ਤਾਂ ਗਵਰਨਰ ਲਾਇਆ, ਨਾ ਕੇਂਦਰ ਦਾ ਵਜ਼ੀਰ ਲਾਇਆ। ਹੁਣ ਜਿਹੜਾ ਤੁਸੀਂ ਪੁੱਛਿਆ ਕਿ BJP ਤੋਂ ਮੋਹ ਭੰਗ ਹੋ ਗਿਆ, ਕਿ Congress 'ਚ ਵਾਪਸ ਜਾਣਗੇ, ਲੱਗਦਾ ਨਹੀਂ ਹੈ ਕਿ Congress 'ਚ ਵਾਪਸ ਜਾਣਗੇ। ਹਾਲਾਂਕਿ ਸਿਆਸਤ 'ਚ ਕੁਝ ਵੀ ਹੋ ਸਕਦਾ ਹੈ, ਲੇਕਿਨ ਜਿਸ ਤਰੀਕੇ ਦੀ ਤਲਖੀ ਸੁਖਜਿੰਦਰ ਰੰਧਾਵਾ ਨਾਲ, ਰਾਜਾ ਵੜਿੰਗ ਨਾਲ, RAHULGANDHI ਨਾਲ, RAHULGANDHI ਤਾਂ Congress ਚਲਾ ਰਹੇ ਆ, ਜੋ ਤਲਖੀ ਜੇ SONIA GANDHI ਚਲਾ ਰਹੇ ਹੁੰਦੇ ਪਾਰਟੀ ਤਾਂ ਫਿਰ ਚਾਹੇ captain amrinder singh Congress 'ਚ ਚਲੇ ਜਾਂਦੇ, ਫਿਰ ਚਾਂਸ ਸੀਗੇ।
ਤੇ ਚਾਂਸ ਆਇਆ ਸੀ।
ਹੁਣ ਕੋਈ ਚਾਂਸ ਨਹੀਂ ਹੈ ਕਿ captain amrinder singh Congress 'ਚ ਵਾਪਸ ਚਲੇ ਜਾਣ। BJP ਦੇ ਵਿੱਚ ਫਿਲਹਾਲ ਐਕਟਿਵ ਨਹੀਂ ਹੈ, ਉਮਰ ਵੀ ਨਹੀਂ ਐਕਟਿਵ, ਕਿਤਾਬਾਂ ਲਿਖ ਰਹੇ ਨੇ, ਡਿਫੈਂਸ ਦੀਆਂ ਕਿਤਾਬਾਂ ਲਿਖ ਰਹੇ ਨੇ, ਚਾਈਨਾ ਵਾਰ ਦੀਆਂ ਕਿਤਾਬਾਂ ਲਿਖ ਰਹੇ ਨੇ, ਇੰਡੋ ਚਾਈਨਾ ਜਿਹੜੀ ਵਾਰ ਹੋਈ ਸੀ, ਕੁਝ ਹੋਰ ਕਿਤਾਬਾਂ ਲਿਖ ਰਹੇ ਨੇ, ਡਿਫੈਂਸ ਨੂੰ ਪੜ੍ਹਦੇ ਨੇ, ਉਸ ਪਾਸੇ ਜ਼ਿਆਦਾ ਉਹਨਾਂ ਦਾ ਧਿਆਨ ਹੈ। ਸਿਆਸਤ 'ਚ ਐਕਟਿਵ ਨਾ ਤਾਂ ਨਜ਼ਰ ਆਏ ਨੇ ਔਰ ਨਾ ਹੀ ਜ਼ਿਆਦਾ ਐਕਟਿਵ ਨਜ਼ਰ ਆਣਗੇ। ਛੇ ਮਹੀਨੇ ਸਾਲ 'ਚ ਇੱਕ ਅੱਧਾ ਗੇੜਾ ਪੰਜਾਬ ਦਾ ਲਾ ਲੈਂਦੇ ਨੇ, ਲੇਕਿਨ ਉਸ ਤਰੀਕੇ ਨਾਲ captain amrinder singh ਐਕਟਿਵ ਨਹੀਂ ਨੇ। ਉਮਰ ਦੀ ਵਜ੍ਹਾ ਵੀ ਹੈ ਜਾਂ ਜਦੋਂ ਸੀਐਮ ਵੀ ਸੀ ਉਹ ਉਸ ਤਰੀਕੇ ਨਾਲ ਨਹੀਂ ਚਲਾਉਂਦੇ ਸੀ, ਸੁਰੇਸ਼ ਕੁਮਾਰ ਸਰਕਾਰ ਚਲਾਉਂਦੇ ਸੀ, ਰਵੀਨ ਠੁਕਰਾਲ ਚਲਾਉਂਦੇ ਸੀ, ਦੋ ਚਾਰ ਜਿਹੜੇ ਉਹਨਾਂ ਦੇ ਕਲੋਜ਼ ਸੀਗੇ ਉਹ ਸਾਰੀ ਮੈਨੇਜਮੈਂਟ ਕਰਦੇ ਸੀ। ਹੁਣ ਸਵਾਲ ਇਹ ਹੈ ਕਿ captain amrinder singh ਐਕਟਿਵ ਨਹੀਂ ਹੈ, ਲੇਕਿਨ ਦੇਸ਼ 'ਚ ਜਿਹੜੇ ਉਹਨਾਂ ਦੇ ਬਿਆਨਾਂ ਦਾ ਔਰਾ ਹੈ, ਦੇਖੋ BJP 'ਚ ਇੱਕ ਸੰਕਟ ਜਾਂ BJP ਦੀਆਂ ਮੁਸ਼ਕਲਾਂ ਤਾਂ ਜ਼ਰੂਰ ਖੜੀਆਂ ਹੋ ਗਈਆਂ ਜਦੋਂ ਇਹ ਕਹਿ ਦਿੱਤਾ ਕਿ BJP ਪੁੱਛ ਨਹੀਂ ਰਹੀ ਜਾਂ BJP ਦਾ CULTURE ਸਹੀ ਨਹੀਂ ਹੈ।
ਇੱਕ ਚੀਜ਼ ਤੇ ਮੈਂ ਤੇ ਹੀ ਆਉਣ ਲੱਗਿਆ ਸੀ, ਕਿਉਂਕਿ ਬੇਬਾਕੀ ਦੇ ਨਾਲ ਬੋਲਦੇ ਨੇ। ਦੇਖੋ ਅਗਨੀਵੀਰ ਸਕੀਮ, ਸਾਰੇ ਭਾਜਪਾ ਦੇ ਲੀਡਰ ਇੱਕ ਸਾਈਡ ਤੇ ਔਰ captain ਇੱਕ ਸਾਈਡ ਤੇ।
ਦੇਖੋ ਸਾਡੇ ਨਾਲ ਗੱਲਬਾਤ ਕੀਤੀ ਉਹਨਾਂ ਨੇ, ਸਾਫ਼ ਕਹਿ ਦਿੱਤਾ ਕਿ ਅਗਨੀਵੀਰ ਸਕੀਮ ਤਾਂ ਟੋਟਲੀ ਫੇਲੀਅਰ ਹੈ।
ਹਾਂ, ਆਪਣੀ ਇੰਟਰਵਿਊ ਦੇ ਵਿੱਚ ਜ਼ਿਕਰ ਕੀਤਾ ਸੀ
ਕਿਵੇਂ ਕੋਈ ਜਵਾਨ ਮੁੰਡਾ ਜਿਹੜਾ ਵਾ ਉਹ ਕੁਝ ਸਾਲਾਂ ਲਈ ਨੌਕਰੀ ਕਰੇ ਔਰ ਆਪਣੀ ਜਾਨ ਹਥੇਲੀ ਤੇ ਲੈ ਲਏਗਾ, ਕਿਵੇਂ ਦਾ ਰਿਸਕ ਲਏਗਾ? ਉਹਨਾਂ ਨੇ ਅਗਨੀਵੀਰ ਦੀ ਟੋਟਲੀ ਆਲੋਚਨਾ ਕਰ ਦਿੱਤੀ। ਇਸੇ ਤਰੀਕੇ ਨਾਲ ਹੁਣ ਕਲੀਅਰ ਕੱਟ ਕਹਿ ਰਹੇ ਨੇ ਕਿ ਜੇ ਸਰਕਾਰ ਬਣਾਣੀ ਹੈ ਤਾਂ AKALIDAL ਤੋਂ ਬਿਨਾਂ ਨਹੀਂ ਬਣੇਗੀ, ਇਹ ਕਲੀਅਰ ਕਹਿ ਦਿੱਤਾ।
ਨਹੀਂ ਬਣੇਗੀ।
ਦੂਜੀ ਦੇਖੋ ਬੜਾ ਉਹਨਾਂ ਨੇ ਇੰਟਰਸਟਿੰਗ ਗੱਲ ਕਹੀ, ਸੁਖਬੀਰ ਬਾਦਲ ਦੀ ਸਿਫਤ ਕਰ ਦਿੱਤੀ, ਕਹਿੰਦੇ ਕਿ ਸੁਖਬੀਰ ਬਾਦਲ ਤਾਂ ਜੋ ਕਹਿੰਦਾ ਉਹ ਕਰਦਾ, ਸੁਖਬੀਰ ਬਾਦਲ ਤਾਂ ਵਧੀਆ ਸੀਐਮ ਬਣ ਸਕਦਾ ਹੈ। ਉਹਨਾਂ ਨੇ ਨਾਲ ਇਹ ਵੀ ਕਹਿ ਦਿੱਤਾ ਕਿ ਪ੍ਰਕਾਸ਼ ਸਿੰਘ ਬਾਦਲ ਤਾਂ ਆਪਣੀ ਗੱਲ ਤੋਂ ਮੁੱਕਰ ਜਾਂਦੇ ਸੀ, ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਕੁਛ ਸੀ ਕਰਦੇ ਕੁਛ ਸੀ, ਇਸ ਗੱਲ ਦਾ ਜ਼ਿਕਰ ਕਰ ਦਿੱਤਾ।
ਧੋਖੇਬਾਜ਼ ਸਿੰਘ।
ਉਹ ਕਿਉਂ ਕੀਤਾ? ਕਿਉਂਕਿ ਜਦੋਂ AKALIDAL 'ਚ ਸ਼ਾਮਲ ਹੋਏ ਸੀ ਉਦੋਂ ਬੜੀਆਂ ਚਰਚਾਵਾਂ ਸੀ ਕਿ ਇੱਥੋਂ ਟਿਕਟ ਮਿਲੇਗੀ, ਪ੍ਰਕਾਸ਼ ਸਿੰਘ ਬਾਦਲ ਨੇ ਕਹਿੰਦੇ ਹਾਮੀ ਭਰਤੀ, ਮੇਰੇ ਇੰਟਰਵਿਊ 'ਚ ਉਹਨਾਂ ਨੇ ਕਿਹਾ ਸੀ, ਬਾਅਦ ਵਿੱਚ ਕਹਿੰਦੇ ਕਿ ਮਨਾ ਕਰ ਦਿੱਤਾ, ਕਿਸੇ ਹੋਰ ਨੂੰ ਟਿਕਟ ਦੇ ਦਿੱਤੀ, ਬਾਅਦ ਵਿੱਚ ਫੋਨ ਨਹੀਂ ਚੁੱਕਿਆ, ਗੱਲਬਾਤ ਨਹੀਂ ਹੋਈ। ਤਾਂ ਇਸ ਵਜ੍ਹਾ ਕਰਕੇ ਪ੍ਰਕਾਸ਼ ਸਿੰਘ ਬਾਦਲ ਨਾਲ ਤਲਖੀ ਜ਼ਰੂਰ ਹੈ, ਲੇਕਿਨ ਸੁਖਬੀਰ ਚੰਗੇ ਦੋਸਤ ਉਹਨਾਂ ਦੇ ਬਣਦੇ ਹੋਏ ਨਜ਼ਰ ਆਏ ਨੇ।
ਬਿਲਕੁਲ। ਸੋ ਸਿਆਸਤ ਵਿੱਚ ਕੁਝ ਵੀ ਹੋ ਸਕਦਾ ਹੈ, ਕੁਝ ਵੀ ਅਸੰਭਵ ਨਹੀਂ ਹੈ। ਹਾਲਾਂਕਿ captain ਦੇ ਬਿਆਨ ਜ਼ਮੀਨੀ ਪੱਧਰ ਤੇ ਜਾਂ ਭਾਜਪਾ ਦੀ ਹਾਈ ਕਮਾਨ ਤੱਕ ਕਿਸ ਤਰੀਕੇ ਦੇ ਨਾਲ, ਕਿਸ ਨਜ਼ਰੀਏ ਦੇ ਨਾਲ ਪਹੁੰਚਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਫਿਲਹਾਲ ਬੇਬਾਕੀ ਦੇ ਨਾਲ CAPTAIN ਬੋਲਦੇ ਨੇ ਔਰ ਭਾਜਪਾ ਦੀਆਂ ਜੋ ਵੀ ਗਤੀਵਿਧੀਆਂ ਹੁੰਦੀਆਂ ਨੇ, ਉਹਨਾਂ ਦੀ ਆਲੋਚਨਾ ਵੀ ਕਰ ਦਿੰਦੇ ਨੇ ਔਰ ਕੋਈ ਵੀ ਸਕੀਮ ਹੋਵੇ, ਉਸ ਦਾ ਵਿਰੋਧ ਵੀ ਕਰ ਦਿੰਦੇ ਨੇ। ਕਿ ਇਹਨਾਂ ਬਿਆਨਾਂ ਦਾ ਧਰਾਤਲ ਤੇ ਜਾਂ ਭਾਜਪਾ ਤੇ ਕਿੰਨਾ ਅਸਰ ਪਏਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।